ਬਾਈ ਇਹ ਤੁਸੀਂ ਮਹਾਚਲ ਦੇ ਡਰਾਈਵਰ ਹੋ ਤੁਸੀਂ ਚੰਡੀਗੜ੍ਹ 에어ਪੋਰਟ ਤੇ ਆਏ ਹੋ ਤੁਹਾਨੂੰ ਕਦੇ ਵੀ ਤੁਸੀਂ ਜਿੰਨੀ ਵਾਰੀ ਪਿਕਅਪ ਕਰਨ ਆਏ ਹੋ ਜਾਂ ਪੰਜਾਬ ਆਉਣੇ ਤੁਸੀਂ ਤੁਹਾਨੂੰ ਕਦੇ ਪੰਜਾਬ ਵਿੱਚ ਗਾਲ ਕੱਢਦਾ ਕੋਈ ਥੱਪੜ ਮਾਰਦਾ ਤੁਹਾਨੂੰ ਕਦੇ ਕੋਈ ਨਹੀਂ ਭਾਜੀ ਤੇ ਸਾਡੇ ਆਦਮੀ ਨਾ ਹੁੰਦੇ ਨਾ ਕਿ ਸਾਡੇ ਆਪਣੇ ਜਿਹੜੇ ਡਰਾਈਵਰ ਮਹਾਚਲ ਜਾਣਦੇ ਆ ਜਾਂ ਕੋਈ ਟੂਰਿਸਟ ਪੰਜਾਬ ਦਾ ਘੁੰਮਣ ਜਾਂਦਾ ਹੈ ਸਾਡੇ ਬੰਦੇ ਨੇ ਉੱਥੇ ਕੁੱਟ ਮਾਰ ਕਹਤੇ ਕਰੀ ਜਾਂਦੀ ਹੈ ਇਹ ਤਾਂ ਬਾਈ ਉਹਨਾਂ ਕੇ ਗਲਤ ਗਲਤ ਇਹ ਹੈ ਉਹਨਾਂ ਦਾ ਇਹ ਐਸਾ ਕਰਨਾ ਨਹੀਂ ਚਾਹੀਦਾ ਐਕਚੁਅਲੀ ਬੜੀ ਐਸੀ ਨਾ ਹਫਤੇ ਦਾ ਟਾਈਮ ਦੇਨੇ ਆ ਤੁਸੀਂ ਆਪਣਾ ਜਦ ਵੀ ਆਓ ਪਿਕਅਪ ਕਰੋ ਵਧੀਆ ਗੱਲ ਐ ਕੰਮ ਕਰੋ ਅਸੀਂ ਵੀ ਕੰਮ ਕਰਨਾ ਤੁਸੀਂ ਵੀ ਕੰਮ ਕਰਨਾ ਪਰ ਬਾਈ ਬੇਨਤੀ ਹੱਥ ਬੰਨ ਕੇ ਆਪਣੇ ਹੋਰ ਥੋੜੇ ਉੱਥੇ ਹੀ ਮਾਚਲੇੜੇ ਲੋਕਲ ਡਰਾਈਵਰ ਆ ਉਹਨਾਂ ਨੂੰ ਸੁਨੇਹਾ ਲਾ ਦਿਓ ਕਿ ਸਾਨੂੰ ਕੰਮ 'ਚ ਬੜੀ ਦਿੱਕਤ ਆਊਗੀ ਤੁਸੀਂ ਕਿਸੇ ਨੂੰ ਪਿਕਅਪ ਨਹੀਂ ਕਰਦਦੇ ਨਾ ਉਰੇ ਚੰਡੀਗੜ੍ਹ 에어ਪੋਰਟ ਤੋਂ ਚਾਹਤ ਵੀ ਨੰਬਰ ਗੱਡੀ ਜਿੱਥੇ ਦੀ ਮਰਜੀ ਆ ਉਹਨੇ ਦੀ ਐ ਬਲਾਸਪੁਰ ਦੀ ਐ ਮੀਰਪੁਰ ਦੀ ਨਾ ਨਾਨਦੀ ਐ ਜਾਂ ਮੰਡੀ ਦੀ ਐ ਜਾਂ ਕੁਲੂ ਦੀ ਐ ਜਾਂ ਕਿਤੇ ਦੀ ਵੀ ਐ ਅਸੀਂ ਧਰਮਸ਼ਾਲਾ ਦੀ ਅਸੀਂ ਗੱਡੀ ਪਿਕਅਪ ਨਹੀਂ ਕਰਨ ਦਿੰਦਾਵਾਂਗੇ ਬਾਕੀ ਮੈਸੇਜ ਫਾਰਵਰਡ ਕਰ ਦਿਓ ਤੁਹਾਨੂੰ ਕਦੇ ਵੀ ਦਿੱਕਤ ਆਈ ਦਾ ਦੋ ਤਾਂ ਸਾਡੇ ਬੰਦਨਾ ਕਿਉਂ ਦੋ ਕੋਈ ਦਿੱਕਤ ਨਹੀਂ ਆਈ ਤਾਂ ਵੀਰੇ ਹੱਥ ਬਨਾਂ ਕੇ ਬੇਨਤੀ ਹੈ ਤੁਹਾਡੇ ਸਾਰੇ ਮਾਤਲ ਡਰਾਈਵਰਾਂ ਨੂੰ ਕਿ ਭਰੇ ਜਿਹੜੇ ਸਾਡੇ ਉਥੇ ਲੋਕਲ ਬੰਦੇ ਆ ਤਾਂ ਉਹਨਾਂ ਨੂੰ ਤੰਗ ਨਾ ਕਰੋ ਜਿਹੜੇ ਪੰਜਾਬ ਦੇ ਡਰਾਈਵਰ ਜਾ ਰਹੇ ਆ ਠੀਕ ਆ ਬਾਈ ਬਸ ਆ ਫਾਰਵਰਡ ਕਰ ਦਿਓ ਵੀਰੇ ਗਰੁੱਪਾਂ ਚ